ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਠੀਕ ਨਹੀਂ ਹਾਂ। ਕਿ ਨਹੀਂ ਸੁਮਨ? ਮੈਂ ਕਿਹਾ ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਪਰ ਆਪਾਂ ਠੀਕ ਨਹੀਂ ਹਾਂ। ਕੁਝ ਦਿਨ ਹੋ ਗਏ ਆ, ਤਬੀਅਤ ਬਹੁਤ ਢਿੱਲੀ ਢਿੱਲੀ ਜਿਹੀ ਚੱਲਣ ਡਈ, ਇੱਕ ਹਫ਼ਤਾ ਹੋ ਗਿਆ। ਹੱਥ ਬੜੇ ਦਿਨਾਂ ਬਾਅਦ ਥੋੜ੍ਹਾ ਜਿਹਾ ਫਰਕ ਪਿਆ। ਬੁਖਾਰ, ਖੰਘ, ਜ਼ੁਕਾਮ, ਜਾਂਦੀ ਜਾਂਦੀ ਜਿਹੜੀ ਠੰਡ ਆ ਨਾ, ਇਹ ਆਪਣੇ ਰੰਗ ਵਿਖਾਉਣ ਡਈ ਆ। ਜਿਹੜੀ ਜਾਂਦੀ ਜਾਂਦੀ ਠੰਡ ਵਿਖਾਉਂਦੀ ਆਪਣੇ ਰੰਗ, ਤੇ ਕਰਦੀ ਬੜਾ ਤੰਗ। ਤੇ ਇਹਨੇ ਪੂਰੀ ਤਸੱਲੀ ਕਰਾਤੀ ਆ। ਹੁਣ ਬੜੇ ਦਿਨਾਂ ਬਾਅਦ ਅੱਜ ਥੋੜ੍ਹਾ ਜਿਹਾ ਠੀਕ ਹੋਇਆ। ਮੈਂ ਤੇ ਕੀ, ਸਾਰਾ ਟੱਬਰ ਹੀ ਬਿਮਾਰ ਪਿਆ। ਪਹਿਲਾਂ ਸਾਡਾ ਸੁੱਭ ਦੋ ਦਿਨ ਬੜਾ ਬਿਮਾਰ ਰਿਹਾ, ਮੁੜ ਕੇ ਭਾਬੀ, ਉਸ ਤੋਂ ਬਾਅਦ ਮੇਰਾ ਨੰਬਰ ਲੱਗ ਗਿਆ। ਤੇ ਮੇਰਾ ਵੀ ਹੁਣ ਕਿੰਨੇ ਦਿਨ ਹੋ ਗਏ ਆ, ਤੇ ਅਜੇ ਵੀ ਥੋੜ੍ਹਾ ਜਿਹਾ ਢਿੱਲਾ ਢਿੱਲਾ ਕੰਮ। ਤੇ ਜਦੋਂ ਇੱਕ ਵਾਰੀ ਜ਼ੋਰ ਕਰਦੀ ਆ, ਫਿਰ ਦਵਾਈ ਵੀ ਅਸਰ ਨਹੀਂ ਕਰਦੀ। ਸਾਡਾ ਤੇ ਡਾਕਟਰ ਆਪਣਾ ਵਾ, ਦਵਾਈ ਦੇ ਦੇ ਅੱਕ ਗਿਆ ਉਹ ਵੀ। ਤੇ ਬੜਾ ਮਾੜਾ ਹਾਲ ਕੀਤਾ ਠੰਡ ਨੇ। ਪਤਾ ਨਹੀਂ ਠੰਡ ਲੱਗਦੀ ਵੀ ਨਹੀਂ ਆ ਤੇ ਕਹਿੰਦੇ ਠੰਡ ਲੱਗ ਗਈ ਆ, ਤੇ ਲੱਗਦੀ ਤੇ ਗਰਮੀ ਸੀ। ਤੇ ਪਤਾ ਨਹੀਂ ਕੀ ਚੱਕਰ ਬਣਿਆ, ਆਵਾਜ਼ ਵੀ ਨਹੀਂ ਨਿਕਲਦੀ, ਅੱਜ ਨਿਕਲਣ ਡਈ ਮਾੜੀ ਮਾੜੀ। ਮੈਂ ਚੱਲ ਵਲੌਗ ਹੀ ਬਣਾਉਂਦੇ ਅੱਜ ਨਿੱਕਾ ਜਿਹਾ। ਤੇ ਸੁਮਨ ਪਤਾ ਨਹੀਂ ਕਾਹਦੀ ਤਿਆਰੀ ਕਰਦੀ ਪਈ ਹੈ। ਸੁਮਨ?
ਹਾਂਜੀ।
ਸੁਮਨ ਪਤਾ ਨਹੀਂ ਕੀ ਡੂੰਘੇ 'ਚ ਪਾਈ ਫਿਰਦੀ, ਪੰਜੀਰੀ?
ਪੰਜੀਰੀ ਨਹੀਂ ਹੈ, ਮਹਿੰਦੀ ਵਾ।
ਆ ਮਹਿੰਦੀ ਆ, ਕਿਹਨੂੰ ਲੱਗਦੀ ਮਹਿੰਦੀ ਆ? ਵੇਖਿਓ ਭਲਾ। ਦਿਖਾ ਭਲਾ।
ਸਾਰਿਆਂ ਨੂੰ ਲੱਗਣ ਡਈ।
ਆ ਮਹਿੰਦੀ ਆ, ਪੰਜੀਰੀ ਲੱਗਦੀ ਆ। ਤੇ ਮੈਨੂੰ ਸਾਰੇ ਕਹਿੰਦੇ ਮੋਟਾ ਹੋ ਗਿਆ, ਮੋਟਾ ਹੋ ਗਿਆ, ਸੁਮਨ ਦੀ ਪੰਜੀਰੀ ਖਾ ਗਿਆ। ਸੁਮਨ, ਤੇਰੀ ਪੰਜੀਰੀ ਖਾਧੀ ਮੈਂ? ਦੱਸੀਂ।
ਪੰਜੀਰੀ ਥੋੜ੍ਹੀ ਥੋੜ੍ਹੀ ਖਾਧੀ, ਜ਼ਿਆਦਾ ਨਹੀਂ ਖਾਧੀ।
ਸੁਮਨ ਨੇ ਤੇ ਆਪ ਪੰਜੀਰੀ ਨਹੀਂ ਖਾਧੀ ਤੇ ਮੈਂ ਇਹਦੀ ਪੰਜੀਰੀ ਕੀ ਖਾਣੀ?
ਆਹੋ। ਨਹੀਂ, ਖਾਂਦੇ ਖੁੰਦੇ ਕੁਛ ਵੀ ਨਹੀਂ ਆ, ਰੋਟੀ ਬਸ ਖਾਂਦੇ ਆ। ਇਹ ਨਹੀਂ ਫਲ ਫਰੂਟ ਨਹੀਂ ਖਾਣਾ, ਪੰਜੀਰੀ ਨਹੀਂ ਖਾਣੀ, ਕੁਛ ਵੀ ਨਹੀਂ ਖਾਂਦੇ। ਮੋਟੇ ਉਦਾਂ ਹੀ ਹੋ ਗਏ ਲੱਗਦੇ ਬਹਿ ਬਹਿ ਕੇ।
ਕੋਈ ਨਹੀਂ, ਹੋ ਗਿਆ ਲਿਸਾਂ, ਬਸ ਆ ਕਰਤਾ, ਦੋ ਤਿੰਨ ਦਿਨ ਜ਼ੋਰ ਪਾਤਾ ਬੁਖਾਰ ਨੇ।
ਆਹੋ।
ਮੋਟਾ ਕਦੇ ਇਦਾਂ ਹੀ ਸਰੀਰ ਮੇਰਾ ਥੋੜ੍ਹਾ ਜਿਹਾ ਫੁੱਲ ਜਾਂਦਾ ਹੁੰਦਾ ਵਿੱਚੋਂ ਵਿੱਚੋਂ, ਕਦੇ ਡਾਊਨ ਹੋ ਜਾਂਦਾ, ਕਦੇ ਪਤਲਾ ਹੋ ਜਾਂਦਾ ਤੇ ਕਦੇ ਜ਼ਿਆਦਾ ਮੋਟਾ ਨਹੀਂ ਹੁੰਦਾ ਹੁੰਦਾ ਉਦਾਂ। ਤੁਹਾਨੂੰ ਲੱਗਦਾ।
ਇੰਨਾ ਕੁ ਹੀ ਰਹਿੰਦਾ ਵਾ, ਇਹ ਤੋਂ ਥੋੜ੍ਹਾ ਬਸ ਇੰਨਾ ਹੀ, ਇਹ ਤੋਂ ਘਟ ਜਾਣਾ, ਵਧਣਾ ਨਹੀਂ।
ਭੈਣ ਭਰਾਵਾਂ ਨੂੰ ਲੱਗਦਾ ਕਿ ਖਰੇ ਮੈਂ ਮੋਟਾ ਹੋ ਗਿਆ। ਚਲੋ ਵਧੀਆ ਗੱਲ ਆ, ਤਾਂ ਮੋਟਾ ਹੋ ਗਿਆ ਮੈਂ।
ਨਹੀਂ, ਹੋਏ ਲੱਗਦੇ ਥੋੜ੍ਹੇ ਜਿਹੇ।
ਹੋਇਆ?
ਬਾਕੀ ਤੇ ਸਹੀ ਲੱਗਣ ਡਿਆ, ਢਿੱਡ ਜਿਹਾ ਬੜਾ ਕੱਢਿਆ।
ਚਲੋ ਚੰਗਾ, ਸਰੀਰ ਥੋੜ੍ਹਾ ਜਿਹਾ ਹੋਵੇ ਤੇ ਫਿਰ ਪਤਾ ਲੱਗਦਾ ਬੰਦੇ ਦਾ। ਜ਼ਿਆਦਾ ਵੀ ਮਾੜਾ ਸਰੀਰ ਚੰਗਾ ਨਹੀਂ ਲੱਗਦਾ।
ਨਹੀਂ, ਇੰਨਾ ਕੁ ਵੈਸੇ ਸੋਹਣਾ ਲੱਗਦਾ ਹੈ।
ਸੁਮਨ ਮਹਿੰਦੀ ਘੋਲੀ ਜਾਣ ਡਈ ਹੈ, ਪਤਾ ਨਹੀਂ।
ਲੱਗੀ ਮਹਿੰਦੀ ਘੋਲਣ।
ਹੱਥਾਂ ਨੂੰ ਲਾਉਣੀ ਹੈ?
ਨਾ। ਵਾਲ ਬੜੇ ਚਿੱਟੇ ਹੋ ਗਏ ਆ।
ਬੁੱਢੀ ਹੋ ਗਈ ਹੁਣ।
ਸੱਚੀ ਗੱਲ ਆ। ਤੇ ਮੈਂ ਹੋਰ ਕਦੀ ਕੁਛ ਲਾਇਆ ਨਹੀਂ, ਮੈਂ ਕਿਹਾ ਚੱਲ ਹਰੀ ਮਹਿੰਦੀ ਲਾ ਕੇ ਵੇਖ ਲੈਨੇ ਆ, ਸ਼ਾਇਦ ਫਰਕ ਪੈ ਹੀ ਜਾਏ ਇਹਦੇ ਨਾਲ।
ਹਰੀ ਮਹਿੰਦੀ ਨਾਲ ਕਾਲੇ ਹੋ ਜਾਣਗੇ?
ਕਾਲੇ ਨਹੀਂ ਹੋਣੇ, ਲਾਲ ਤੇ ਹੋਣਗੇ ਨਾ।
ਪਰੇ ਕਰ, ਮੈਨੂੰ ਚੜ੍ਹਨ ਡਈ।
ਸਮੈਲ ਜਿਹੀ ਚੜ੍ਹਦੀ ਹੈ ਨਾ।
ਸਮੈਲ ਦਾ ਤੇ ਪਤਾ ਨਹੀਂ, ਘੱਟਾ ਜਿਹਾ ਚੜ੍ਹਨ ਡਿਆ।
ਜੇ ਕੋਈ ਮੇਰੀਆਂ ਭੈਣਾਂ ਕੋਲ ਇਲਾਜ ਹੈਗਾ ਚਿੱਟੇ ਵਾਲਾਂ ਦਾ ਵੀ ਇਹ ਮਹਿੰਦੀ ਨਾਲ ਲਾਉਣ ਤੋਂ ਬਗੈਰ, ਤੇ ਮੈਨੂੰ ਦੱਸ ਦਿਓ, ਮੈਂ ਉਹ ਫਿਰ ਕਰ ਲੂੰਗੀ।
ਮਹਿੰਦੀ ਲਾਉਣ ਤੋਂ ਬਗੈਰ ਚਿੱਟੇ ਵਾਲਾਂ ਦਾ ਕੀ ਇਲਾਜ ਆ?
ਕੋਈ ਹੋ ਸਕਦਾ ਆ।
ਇੱਕੋ ਇਲਾਜ ਆ।
ਕੀ?
ਗੰਜਾ ਕਰ ਦੋ ਸਿਰ। ਚਿੱਟੇ ਵਾਲਾਂ ਦਾ ਕੋਈ ਇਲਾਜ ਨਹੀਂ, ਕੋਈ ਜੋ ਮਰਜ਼ੀ ਕਹੀ ਜਾਵੇ। ਇਹ ਜਦੋਂ ਆ ਗਏ ਉਦੋਂ ਆ ਗਏ, ਮੈਨੂੰ ਆਪ ਬੜੇ ਆਏ।
ਨਹੀਂ, ਮੇਰੇ ਚਿੱਟੇ ਵਾਲ ਸੀ ਕਿ ਮੈਂ ਵੀ ਕਦੀ ਕੁਛ ਨਹੀਂ ਸੀ ਲਾਇਆ, ਤੇ ਹੁਣ ਵਿਆਹ ਵੇਖਣਾ ਸੀ ਤੇ ਬੁਰੇ ਜਿਹੇ ਲੱਗਣ ਡਏ ਸੀ ਤੇ ਮੈਂ ਕਿਹਾ ਚੱਲ ਲਾ ਲਈਏ।
ਤੇ ਵਿਆਹ ਵੇਖਣਾ ਹੈ ਤੇ ਇਹ ਤੇ ਵਹਿਮ ਹੀ ਆ, ਜੋ ਕੁਦਰਤ ਦੇ ਰੰਗ ਆ।
ਹੈ ਤੇ ਸੱਚੀ ਗੱਲ ਆਹੀ ਆ।
ਅੱਜ ਕੱਲ ਕੋਈ ਕਿਸੇ ਵੱਲ ਨਹੀਂ ਵੇਖਦਾ।
ਇਹ ਤਾਂ ਵਹਿਮ ਹੀ ਆ, ਸੱਚੀ ਗੱਲ ਆ। ਕੋਈ ਕਿਸੇ ਵੱਲ ਨਹੀਂ ਵੇਖਦਾ। ਅਸੀਂ ਵੰਨ
ਨਾਲੇ ਆਪਣੇ ਹਿਸਾਬ ਨਾਲ ਰਹਿਣਾ ਚਾਹੀਦਾ।
ਮਹਿੰਗੇ ਤੋਂ ਮਹਿੰਗੇ ਸੂਟ ਬਣਾਉਨੇ ਆ, ਪਾਉਨੇ ਆ ਨਾ, ਵਧੀਆ ਵਧੀਆ ਸਵਾਉਨੇ ਆ ਵੀ ਹਾਏ ਸਾਨੂੰ ਕਿਸੇ ਨੇ ਵੇਖਣਾ ਜਾਂ ਕਹਿਣਗੇ, ਪਰ ਕਿਸੇ ਨੂੰ ਕਿਸੇ ਨਾਲ ਮਤਲਬ ਨਹੀਂ ਹੈਗਾ। ਕੋਈ ਕਿਸੇ ਵੱਲ
ਇੱਧਰ ਸ਼ੁਭਦੀਪ ਸਿੰਘ ਆ ਗਿਆ।
ਸੁਸੂ ਕਰਤਾ। ਦਈ ਪਜਾਮੀ ਇਹਦੀ ਸੁੱਕੀ।
ਇੱਧਰ ਆ ਵੀ ਸਾਡੀ ਮੈਡਮ ਬਿਮਾਰ ਵਾ।
ਆਹੋ।
ਸਾਰਾ ਟੱਬਰ ਬਿਮਾਰ ਹੈ।
ਸਾਰੇ ਮੈਂਬਰ ਢਿੱਲੇ ਮੱਠੇ।
ਬੜੇ ਦਿਨਾਂ ਬਾਅਦ ਅੱਜ ਮੈਂ ਉੱਠਿਆ।
ਨਹੀਂ, ਗੰਦਾ ਜਿਹਾ।
ਤੇ ਸ਼ੁਭ ਘੁੰਮ ਘੁੰਮ ਕੇ ਆਇਆ। ਸ਼ੁਭ ਕਿੱਥੋਂ ਆਇਆ?
ਖੁਸ਼ ਉੱਥੇ।
ਕਿੱਥੋਂ ਆਇਆ ਸੀ?
ਸ਼ੁਭ ਨੇ ਵੀ ਲਾਏ ਦੋ ਤਿੰਨ ਦਿਨ।
ਸ਼ੁਭ ਨੇ ਵੀ ਦੋ ਦਿਨ ਬੜਾ ਸਤਾਇਆ।
ਨਵਾ ਦਿੱਤਾ ਨਾ ਇਹਨੂੰ।
ਪਤਾ ਨਹੀਂ ਨਵਾਉਣਾ ਕਿ ਜਾਂ ਓਦਾਂ ਟੀਕੇ ਲੱਗੇ ਹੀ।
ਇੱਕ ਦਿਨ ਲੱਗੇ ਟੀਕੇ।
ਦਸਤਾਨੀਆਂ।
ਇਹਨੂੰ ਲੱਗੇ ਟੀਕੇ ਜਿਹੜੇ, ਉਹਦੇ ਕਰਕੇ ਹੋਇਆ ਵਾ। ਇਹਨੂੰ ਕੜਾ ਚੜ੍ਹ ਗਿਆ।
ਕੋ ਵਿਆਹ ਵੀ ਵੇਖਿਆ ਸੀ ਮਾਸੀ ਦਾ ਤੇ ਘਰੇ ਠੰਡ ਠੁੰਡ ਵੀ ਲੱਗ
ਇੱਕ ਨੇ ਵੇਖਿਆ ਵਿਆਹ ਤੇ ਵਿਆਹ 'ਚ ਕੋਈ ਇਹਨੂੰ ਇੱਧਰ ਨੂੰ ਲੈ ਜਾਂਦਾ, ਕੋਈ ਇੱਧਰ ਨੂੰ ਲੈ ਜਾਂਦਾ, ਠੰਡ ਠੁੰਡ ਵੀ ਲੱਗ ਗਈ ਲੱਗਦੀ।
ਪਜਾਮੀ ਇਹਦੀ ਸੁੱਕੀ।
ਇਹ ਕਰਕੇ ਥੋੜ੍ਹਾ ਜਿਹਾ ਹੋ ਗਿਆ ਢਿੱਲਾ। ਇੱਕ ਤੇ ਆਹ ਦੋਵਾਂ ਵੀਰਾਂ ਵੀਰਾਂ ਦਾ ਬੜਾ ਪਿਆਰ ਆ। ਇਹ ਰਾਜਦੀਪ ਨੂੰ ਜਦੋਂ ਵੇਖ ਲੈਂਦਾ ਨਾ, ਫਿਰ ਇਦਾਂ ਹੀ ਕਰਦਾ ਬਸ, ਜਿੱਦਾਂ ਚਾਬੀ ਨਹੀਂ ਦਿੱਤੀ ਹੁੰਦੀ। ਵੇ, ਵੇ, ਵੇ। ਰਾਜਦੀਪ ਛੱਡ ਦੇ ਇਹਨੂੰ, ਬਿਠਾ ਦੇ ਤੂੰ। ਰਾਜਦੀਪ, ਤੂੰ ਨਹੀਂ ਚੁੱਕਣਾ ਇਹਨੂੰ। ਰਾਜਦੀਪ, ਇਹਨੂੰ ਨਾ ਚੁੱਕੀਂ ਸ਼ੁਭ ਨੂੰ।
ਇਹਨੂੰ ਖਿਲਾਰਾ।
ਰਾਜਦੀਪ ਨਾਲ ਬਹੁਤ ਕਰਦਾ ਏ। ਵੇ, ਵੇ।
ਹੁਣ ਚਾਅ ਚੜ੍ਹਿਆ ਵੀ ਰਾਜਦੀਪ ਨੇ ਚੁੱਕਿਆ ਹੈ।
ਤੇ ਬਹਿ ਆਰਾਮ ਨਾਲ, ਬਹਿ ਆਰਾਮ ਨਾਲ।
ਨਾ, ਬਹਿਣਾ ਨਹੀਂ ਆ।
ਤੇ ਇੱਧਰ ਸਾਡੀ ਡੇਜੋ ਬਹੁਤ ਔਂਤਰੀ ਹੈ ਇਹ। ਡੇਜੀ, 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 ਇੱਧਰ ਵੇਖ। ਇੱਕ ਤੇ ਇਹ ਤੋਂ ਡਰ ਹੀ ਆਉਂਦਾ ਜਦੋਂ ਇਹ ਵੇਖ ਲੈਂਦੀ ਹੈ ਨਾ ਵੀ ਮੇਰੀ ਵੀਡੀਓ ਬਣਦੀ, ਫੇਰ ਵੇਂਹਦੀ ਬੜੀ ਗਹਿਰੀ ਗਹਿਰੀ ਅੱਖੀਂ ਹੈ।
ਇਹ ਇੱਧਰ ਨੂੰ।
ਇਹ ਫਿਰ ਬੜੀ ਔਖੀ ਹੁੰਦੀ ਆ ਵੀ ਮੇਰੀ ਵੀਡੀਓ ਨਹੀਂ ਬਣਾਉਣੀ।
ਵੇਖੀ ਹੁਣ ਉਹਨੇ ਕਹਿਣਾ ਚੁੱਕ ਓਏ। ਬਹਿ ਜਾ, ਬਹਿ ਜਾ ਇੱਥੇ।
ਡੇਜੀ, ਮਾਣੋ ਆਈ ਓ।
ਕਿੱਥੇ?
ਡੇਜੀ, ਮਾਣੋ ਆਈ, ਮਾਣੋ। ਆਹੋ।
ਬੱਚੇ।
ਇੱਕ ਡੇਜੀ ਤੇ ਇੱਕ ਇਹ ਜਿਹੜਾ ਸ਼ੁਭ, ਇਹ ਇਹਦੇ ਦੁਆਲੇ ਰਹਿੰਦੇ ਬਸ ਆਹ ਮੁੰਡੇ ਦੇ। ਇਹ ਗੱਭਰੂ ਕੋ ਪਤਾ ਨਹੀਂ ਕੀ ਮਿੱਠਾ ਵਾ। ਮੱਖੀਆਂ ਵਾਂਗੂ ਭਿਣ ਭਿਣ ਕਰਦੇ ਦੋਵੇਂ ਜਣੇ ਚਾਰ ਚੁਫੇਰੇ।
ਕਿੰਨੀਆਂ ਆਵਾਜ਼ਾਂ ਮਾਰੇ ਬਾਹਰ।
ਉਧਰ ਹੋਏ ਹਨ।
ਕਿਹਾ ਸੀ।
ਬਾਹਰ ਵੀ ਤੇ ਉਹ ਕੋਠੇ ਤੇ ਡਿਆ ਸੀ, ਇਹਨੂੰ ਅੱਜ ਮਾਰਿਆ। ਇੱਥੇ ਕੋਣ ਡੇ ਸੀ ਨਾ, ਤੇ ਇਹਦਾ ਇਰਾਦਾ ਮੈਨੂੰ ਵੀ ਨਹੀਂ ਖਵਾਇਆ, ਉੱਤੋਂ ਦੀ ਆਵਾਜ਼ਾਂ ਮਾਰਨ ਡਿਆ ਸੀਗਾ।
ਇਹ ਆਵਾਜ਼ਾਂ ਮਾਰਨ ਡਿਆ, ਇਹਨੇ ਰਾਜਦੀਪ ਦੀ ਆਵਾਜ਼ ਸੁਣ ਲਈ ਨਾ। ਆਹੋ। ਮੁੜ ਕੇ ਆਵਾਜ਼ਾਂ ਮਾਰਨ ਡਿਆ ਉਹਨੂੰ ਵੀ ਆ।
ਅੱਜ ਸਵੇਰ ਦਾ ਵੇਖਿਆ ਵੀ ਨਹੀਂ ਨਾ ਰਾਜਦੀਪ ਨੇ।
ਆ ਜਾ, ਆ ਜਾ, ਆ ਜਾ।
ਚੁੱਕ, ਚੁੱਕ ਹੁਣ।
ਸ਼ਿਬ। ਵੇ, ਵੇ, ਵੇ ਮਸਤੀ।
ਚਾਅ ਹੀ ਚੜ੍ਹ ਜਾਂਦਾ।
ਤੇ ਵੇਖੀ ਇਹਦੇ ਲੱਤਾਂ ਘੁੱਟੀਆਂ, ਵੇਖੀ ਕਿੱਡੀ ਸਿੱਧੀਆਂ ਕਰਨੀਆਂ। ਚੱਲ ਲੱਤਾਂ ਘੁਟਾ ਲਾ।
ਚਲੋ, ਸੇਵਾ ਕਰੋ ਭਲਵਾਨ ਦੀ।
ਹੁਣ ਇਹਨੇ ਮਸਤ ਹੋ ਜਾਣਾ।
ਪਤਾ ਏਦਾਂ ਛਾਲਾਂ ਨਹੀਂ ਮਾਰਦਾ ਨਾ, ਫਿਰ ਲੱਤਾਂ ਪੀੜ ਕਰਦੀਆਂ ਇਹਦੀਆਂ। ਜਦੋਂ ਏਦਾਂ ਘੁੱਟਦੇ ਫਿਰ ਮਜ਼ੇ ਨਾਲ ਪਿਆ।
ਫਿਰ ਮਸਤ ਹੋ ਜਾਂਦਾ ਜੇ ਲੱਤਾਂ ਘੁੱਟੀਏ।
ਜ਼ੋਰ ਥੋੜਾ ਲਾਉਂਦਾ ਵਾ, ਘੁੱਟੀ ਜਾਂਦਾ।
ਕੋਈ ਨਹੀਂ, ਭਲਵਾਨ ਬਣਾਉਣਾ ਇਹਨੂੰ।
ਨਾ ਕਰ, ਮੂੰਹ ਤੇ ਵੱਜਣਾ ਹੀ ਆ।
ਰੱਬ ਸੁੱਖ ਰੱਖੇ, ਕਬੱਡੀ ਖੇਡੂਗਾ।
ਕਰਦਾ ਏ।
ਉਹ ਚੱਲ ਵੇਖੋ, ਵੱਡਾ ਹੋ ਕੇ ਕੀ।
ਮੇਰੇ ਮਨ ਦੀ ਰੀਝ ਹੈਗੀ ਆ, ਜੇ ਕਿਤੇ ਮੈਨੂੰ ਪਹੁੰਚਾਇਆ ਗਿਆ ਨਾ ਇਹਨੂੰ ਉੱਥੋਂ ਤੱਕ, ਕਬੱਡੀ ਤੱਕ, ਮੈਂ ਜ਼ਰੂਰ ਪਹੁੰਚਾਉਣਾ।
ਚੱਲ ਘੁੱਟਾ, ਘੁੱਟਾ।
ਕਿਉਂ ਰਾਜਦੀਪ? ਰਾਜਦੀਪ, ਉਸਤਾਦ ਰੱਖੀਂ ਕੋਈ ਧਾਰ ਕੇ। ਇਹਨੂੰ ਉਹਦੀ ਅਕੈਡਮੀ 'ਚ ਛੱਡਣਾ ਉਸਤਾਦ ਦੀ 'ਚ, ਆਪੇ, ਆਹੋ, ਆਪੇ ਕਬੱਡੀ ਸਿੱਖੂਗਾ।
ਹੈ ਨਾ? ਬਾਹਰ ਜਾਣਾ ਤੂੰ ਵੀ।
ਮੇਰੀ ਰੀਝ ਨਹੀਂ ਪੂਰੀ ਹੋਈ, ਇਹਦੀ ਕਰਾਉਣੀ ਹੈ।
ਮੈਂ ਕਬੱਡੀ ਸਿੱਖੂਗਾ ਕਿ ਕੁੱਟ ਕੇ ਆਊਗਾ ਕਿ ਪਤਾ ਨਹੀਂ ਹੁੰਦਾ।
ਨਹੀਂ, ਸਿੱਖੂਗਾ। ਹੁਣ ਇੱਧਰ ਆ ਜੋੜੀ ਉਹ ਬਹਿ ਗਈ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਵਧੀਆ।
ਮਹਾਰਾਜ ਕਿਲਵਿਸ। ਹੋਰ ਸੁਣਾਓ?
ਵਧੀਆ।
ਨਵੀਂ ਤਾਜ਼ੀ ਠੀਕ ਠਾਕ?
ਉਹ ਠਾਂ ਹੀ ਹੁੰਦੀ ਜਾਂਦੀ ਏ।
ਤੁਸੀਂ ਫੋਨ ਇੱਧਰ ਕਰ ਲਓ।
ਇਹ ਫੋਨ ਵੱਲ ਵੇਖ ਕੇ ਪਤਾ ਨਹੀਂ ਕਿਉਂ ਇੰਨੀ ਔਖੀ ਹੁੰਦੀ ਵੇਖ ਕੇ।
ਚੱਲ ਉਧਰ। ਚੱਲ ਚੱਲੀਏ ਜੀ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਵੀਡੀਓ ਬਣਨੀ।
ਚੱਲ ਆ ਜਾ। ਛੱਡੀ ਮਾਂ, ਛੱਡੀ।
ਇਹ ਵੀਡੀਓ ਕਾਲ ਵੀ ਆ ਜਾਏਗੀ ਸਾਨੂੰ।
ਵੇ ਜਾਂਦੀ ਵੇ।
ਡਰਦੇ ਵਿਖਾਈਦਾ। ਚੱਲ ਗਈ ਨਾ।
ਫੋਨ ਤੋਂ ਬਹੁਤ ਚਿੜਦੀ, ਪਤਾ ਨਹੀਂ ਕੀ ਗੱਲ ਆ ਨਾ। ਇਹਦੇ ਲਈ ਫੋਨ ਕਰ ਦੋ ਸਹੀ, ਫੇਰ ਤੇ ਵਹਿੰਦੀ ਔਖਾ ਔਖਾ।
ਨਾ, ਰਵੀ ਕਹੂਗਾ ਸਾਨੂੰ ਵਿਖਾਓ, ਮੈਂ ਕਿਹਾ ਭਰਾ ਅਸੀਂ ਨਹੀਂ ਵਿਖਾਉਣਾ।
ਸ਼ੁਭ।
ਆਓ ਜੀ, ਉਧਰ ਵੇਖ।
ਸ਼ੁਭ, ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੇ। ਓਏ ਸ਼ੁਭ।
ਬਸ, ਬਸ, ਬਸ। ਜ਼ਿਆਦਾ ਹੀ ਢੀਠ ਨੱਚਦੀ।
ਹੁਣ ਜ਼ਿਆਦਾ ਹੀ ਮਸਤੀ ਚ ਆ ਗਿਆ, ਜ਼ਿਆਦਾ ਹੀ। ਵੇ, ਵੇ।
ਨਾ, ਇਹ ਛਾਲ ਵੀ ਮਾਰ ਕੇ ਉੱਤੋਂ। ਚਾਰ ਜਣੇ ਇਕੱਠੇ ਹੋ ਜਾਣ, ਫਿਰ ਜ਼ਿਆਦਾ ਹੀ ਮਸਤੀ।
ਆਹੋ, ਜਦੋਂ ਸਾਰੇ ਜਣੇ ਇਕੱਠੇ ਹੋਏ ਨਾ, ਫੇਰ ਬੜਾ ਮਸਤ ਹੁੰਦਾ। ਫੇਰ ਭਾਵੇਂ ਬਿਠਾ ਛੱਡੋ ਤਾਂ ਵੀ ਖੇਡਦੇ ਰਹਿਣਾ। ਤੇ ਜਦੋਂ ਲਾਗੇ ਨਾ ਕੋਈ ਹੋਵੇ, ਫੇਰ ਇਹ ਬਹਿੰਦਾ ਵੀ ਨਹੀਂ।
ਫੇਰ ਤਾਂ ਇਹਨਾਂ ਰੋਣਾ ਸ਼ੁਰੂ ਕਰ ਦੇਣਾ ਵੀ ਹੁਣ ਮੇਰੇ ਲਾਗੇ ਵੀ ਹੈ ਨਹੀਂ।
ਆਹੋ।